Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sarabjit Vlog ਵਿੱਚ। ਅਸੀਂ ਸਾਰੇ ਠੀਕ ਹਾਂ, I hope ਤੁਸੀਂ ਵੀ ਸਾਰੇ ਠੀਕ ਹੋਗੇ ਆਪੋ ਆਪਣੇ ਘਰਾਂ ਵਿੱਚ। ਤੇ ਅੱਜ ਬਹੁਤ ਕਮੈਂਟ ਆ ਰਹੇ ਸੀ ਕਿ ਕਾਫੀ ਦਿਨਾਂ ਤੋਂ ਕਮੈਂਟ ਆ ਰਹੇ ਸੀ ਕਿ ਤੁਸੀਂ ਫੇਸ ਤੇ ਕੋਈ ਲੈ ਕੇ ਨਹੀਂ ਆਏ ਵੀਡੀਓ, ਤੇ ਕਾਫੀ ਭੈਣਾਂ ਦੀ ਡਿਮਾਂਡ ਤੇ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ। ਤੇ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਸਾਰੇ ਭੈਣ ਭਰਾ ਇੰਨਾ ਪਿਆਰ ਦੇ ਰਹੇ ਹੋ, ਤੇ ਜਿਹੜੀਆਂ ਮੈਂ ਹੋਮ ਰੈਮਡੀਜ਼ ਤੁਹਾਨੂੰ ਦੱਸ ਰਹੀ ਹਾਂ ਤੇ ਉਹ ਬਹੁਤ ਕਾਰਗਰ ਹੈ। ਅਗਰ ਤੁਸੀਂ ਆਪਣੇ ਚਿਹਰੇ ਤੇ ਜ਼ਰੂਰ ਕਰਿਆ ਕਰੋ, ਕਿ ਕਈ ਭੈਣਾਂ ਜਿਹੜੀਆਂ ਉਹ ਪਾਰਲਰ ਤੇ ਨਹੀਂ ਜਾ ਸਕਦੀਆਂ, ਕਿ ਉਹ ਘਰਾਂ ਦੇ ਰੁਝੇਵਿਆਂ ਕਰਕੇ, ਹੈ ਨਾ, ਅਸੀਂ ਵੀ ਨਹੀਂ ਜਾ ਸਕਦੇ। ਤੇ ਜੇ ਅਸੀਂ ਘਰ ਦੀਆਂ ਹੀ ਚੀਜ਼ਾਂ ਤੋਂ, ਹੋਮ ਰੈਮਡੀਆਂ ਤੋਂ ਹੀ ਆਪਣਾ ਫੇਸ ਦੇ ਉੱਤੇ ਕੁਛ ਨਾ ਕੁਛ ਕਰਦੇ ਰਹੀਏ ਤੇ ਵਧੀਆ ਰਹਿੰਦਾ। ਪਿਛਲੇ ਹਫਤੇ ਮੈਨੂੰ ਥੋੜ੍ਹਾ ਫੀਵਰ ਹੋਣ ਕਰਕੇ ਤੇ ਮੇਰਾ ਚਿਹਰਾ ਬਹੁਤ, ਤੁਹਾਨੂੰ ਪਤਾ ਹੀ ਮੈਡੀਸਿਨ ਖਾਣ ਦੇ ਨਾਲ ਫਰਕ ਪੈ ਜਾਂਦਾ ਤੇ ਬਿਲਕੁਲ ਧਿਆਨ ਨਹੀਂ ਦਿੱਤਾ ਜਾਂਦਾ, ਤੇ ਨਾ ਹੀ ਮੇਰੇ ਕੋਲ ਵੀਡੀਓ ਪਾਈਆਂ ਗਈਆਂ, ਤੇ ਮੈਂ ਬਸ dailyvlog ਪਾ ਰਹੀ ਸੀ। ਤੇ dailyvlog ਵਾਲੇ ਵੀ ਸਾਰੇ ਕਹਿੰਦੇ ਤੁਸੀਂ dailyvlog ਪਾਇਆ ਕਰੋ, ਤੇ ਹੋਮ ਰੈਮਡੀ ਵੀ ਜਿਹੜੇ ਵੇਂਦੇ ਨੇ ਉਹ ਵੀ ਕਹਿੰਦੇ ਤੁਸੀਂ ਡੇਲੀ ਹੋ ਮਤਲਬ ਕੁਛ ਨਾ ਕੁਛ ਸਾਨੂੰ ਦੱਸਿਆ ਕਰੋ। ਤੇ ਮੈਂ ਆਪਣੀਆਂ ਭੈਣਾਂ ਨੂੰ ਕੁਛ ਨਾ ਕੁਛ ਦੱਸਦੀ ਹਾਂ ਕਿ ਤੁਸੀਂ ਆਪਣੇ ਚਿਹਰੇ ਤੇ ਕੀ ਲਗਾਉਣਾ। ਤੇ ਅੱਜ ਮੈਂ ਤੁਹਾਡੇ ਵਾਸਤੇ ਜਿਹੜਾ ਲੈ ਕੇ ਆਈ ਹਾਂ ਉਹ ਬਹੁਤ ਆਸਾਨ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਕਰ ਸਕਦੇ ਹੋ। ਤੇ ਕਿਸੇ ਪਾਰਟੀ ਜਾਣਾ ਜਾਂ ਤੁਸੀਂ ਵਿਆਹ ਸ਼ਾਦੀ ਜਾਣਾ ਜਾਂ ਤੀਆਂ ਦਾ ਤਿਉਹਾਰ ਹੈ, ਕੁਛ ਵੀ ਲੇਡੀ ਸੰਗੀਤ, ਕੁਛ ਵੀ ਤੁਸੀਂ ਤਿਉਹਾਰ ਤੇ ਜਾਣਾ, ਤੇ ਤੁਸੀਂ ਆਪਣੇ ਘਰ ਵਿੱਚ ਹੀ ਇੱਕ ਦਿਨ ਪਹਿਲਾਂ ਹੀ ਮਤਲਬ ਤੁਸੀਂ ਇੰਨਾ ਵਧੀਆ ਗਲੋ ਲਿਆ ਸਕਦੇ ਹੋ ਸਕਿਨ ਦੇ ਉੱਤੇ ਕਿ ਜਿਹੜਾ ਤੁਸੀਂ ਮਹਿੰਗੇ ਸਲੂਨ 'ਚ, ਪਾਰਲਰ 'ਚ ਜਾ ਕੇ ਤੇ ਜਿਹੜਾ ਤੁਹਾਨੂੰ ਗਲੋ ਮਿਲਦਾ ਉਹ ਤੁਹਾਨੂੰ ਘਰ ਹੀ ਗਲੋ ਮਿਲ ਜਾਏਗਾ ਇੱਦਾਂ ਦਾ। ਫਿਰ ਉਹੀ ਕਿ ਜਿਹੜਾ ਅਸੀਂ ਮਹਿੰਗਾ ਪਾਰਲਰ ਤੇ ਜਾਂਦੇ ਹਾਂ, ਫਿਰ ਉਹਦੇ ਸਾਈਡ ਇਫੈਕਟ ਵੀ ਕਈਆਂ ਭੈਣਾਂ ਦੇ ਫੇਸ 'ਤੇ ਦਾਣੇ ਹੋ ਜਾਂਦੇ ਨੇ, ਹੈ ਨਾ, ਕਿਉਂਕਿ ਉਹ ਚਾਰ ਕਰੀਮਾਂ ਹੁੰਦੀਆਂ, ਉਹਨਾਂ ਨੇ ਪਤਾ ਨਹੀਂ ਕਿਹੜੇ ਚਿਹਰੇ 'ਤੇ ਕੀ ਜੀ ਹੁੰਦੀ, ਉਹਨਾਂ ਨੂੰ ਤਾਂ ਨਹੀਂ ਪਤਾ ਨਾ। ਤੁਸੀਂ ਕਹਿੰਦੇ ਗੋਲਡ ਕਰ ਦਿਓ, ਸਿਲਵਰ ਕਰ ਦਿਓ, ਹੈ ਨਾ, ਤੇ ਸਿੰਪਲ ਮੈਂ ਕਹਿਣਾ ਨਹੀਂ ਚਾਹੁੰਦੀ ਵੈਸੇ ਤਾਂ ਜਿਹੜੇ ਪਾਰਲਰ ਭੈਣਾਂ ਜਾਂਦੀਆਂ ਉਹ ਵੀ ਵਧੀਆ ਹੈ ਕਿ ਮਸਾਜ ਵਧੀਆ ਕਰ ਦਿੰਦੀਆਂ ਉਹ ਭੈਣਾਂ, ਪਰ ਕਈ ਵਾਰੀ ਹੁੰਦੇ ਚਿਹਰੇ 'ਤੇ ਮੈਂ ਜਾਂਦੀ ਹੁੰਦੀ ਸੀ, ਮੈਨੂੰ ਪਤਾ ਨਹੀਂ ਸੀਗਾ ਕਿ ਮੇਰੇ ਚਿਹਰੇ 'ਤੇ ਜਦ ਵੀ ਮੈਂ ਕੁਛ ਕਰਾਉਣਾ ਤੇ ਮੇਰੇ ਪਿੰਪਲਸ ਵਗੈਰਾ ਆ ਜਾਣੇ, ਕਦੀ ਕੁਛ ਕਦੀ ਕੁਛ, ਕਿਉਂਕਿ ਅਸੀਂ ਉੱਥੇ ਜਾ ਕੇ ਕਹਿ ਦਿੰਦੇ ਹਾਂ ਕਿ ਸਾਡੀ ਆਹ ਵਾਲੀ ਫੇਸ਼ੀਅਲ ਕਰ ਦਿਓ, ਹੈ ਨਾ, ਪਰ ਉਹ ਪਤਾ ਨਹੀਂ ਤੁਹਾਨੂੰ ਕਿ ਉਹ ਤੁਹਾਡੇ ਚਿਹਰੇ ਨੂੰ ਸੂਟ ਕਰ ਰਹੀ ਹੈ ਕਿ ਨਹੀਂ, ਹੈ ਨਾ। ਤੇ ਇਸ ਕਰਕੇ ਜਦੋਂ ਦੀ ਮੈਂ ਹੋਮ ਰੈਮਡੀਜ਼ ਕਰ ਰਹੀ ਹਾਂ ਤੇ ਬਹੁਤ ਵਧੀਆ। ਕਿਸੇ ਵਿਆਹ ਸ਼ਾਦੀ 'ਚ ਜਾਣਾ, ਰਾਤ ਨੂੰ ਤੁਸੀਂ ਕਰ ਲਓ, ਸਵੇਰੇ ਤੁਹਾਡਾ ਚਿਹਰਾ ਐਂ ਨਿਖਰ ਜਾਏਗਾ। ਤੇ ਅੱਜ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਤੇ ਚਲੋ ਜ਼ਿਆਦਾ ਵੀਡੀਓ ਲੰਬੀ ਨਾ ਕਰਦੇ ਹੋਏ ਤੇ ਕਰਦੇ ਇੱਕ ਕਟੋਰੀ ਲੈ ਲੈਂਦੇ ਹਾਂ, ਤੇ ਕਟੋਰੀ ਦੇ ਵਿੱਚ ਤੁਹਾਨੂੰ ਦੱਸਦੀ ਹਾਂ ਮੈਂ ਕੀ। ਇੱਥੇ ਕਟੋਰੀ ਇੱਕ ਅਸੀਂ ਲੈ ਲਈ ਹੈ। ਇਸ ਕਟੋਰੀ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਇਹ ਮਲੱਠੀ ਪਾਊਡਰ ਲੈ ਲਿਆ, ਮਲੱਠੀ ਬਹੁਤ ਵਧੀਆ ਹੈ ਤੇ ਅਸੀਂ ਮਲੱਠੀ ਪਾਊਡਰ ਦਾ ਇਹ ਚਮਚ ਲੈ ਲਿਆ ਥੋੜਾ। ਇਸ ਤੋਂ ਬਾਅਦ ਅਸੀਂ ਲਵਾਂਗੇ ਸੁੱਕਾ ਦੁੱਧ। ਇਹ ਐਵਰੀ ਡੇ ਦਾ ਹੈਗਾ ਹੈ, ਸੁੱਕਾ ਦੁੱਧ ਕਹਿ ਦਿੰਦੇ ਨੇ, ਤੇ ਇਹਦਾ ਇੱਕ ਚਮਚ ਅਸੀਂ ਲੈ ਲਾਂਗੇ। ਇਹ ਮੈਂ ਫਰਿੱਜ 'ਚ ਹੀ ਰੱਖਿਆ ਸੀ, ਇੱਕ ਚਮਚ ਮੈਂ ਲੈ ਲਿਆ ਸੁੱਕੇ ਦੁੱਧ ਦਾ। ਤੇ ਇਹਨੂੰ ਮੈਂ ਇੱਦਾਂ ਹੀ ਚੁੰਡੀ ਲਗਾ ਕੇ ਫਰਿੱਜ ਦੇ ਉੱਤੇ ਰੱਖ ਦਿੰਦੀ ਹੁੰਦੀ ਇੱਦਾਂ। ਮਲੱਠੀ ਪਾਊਡਰ ਲੈ ਲਿਆ, ਫਿਰ ਇੱਕ ਚਮਚ, ਇੱਕ ਚਮਚ ਮੈਂ ਸੁੱਕਾ ਦੁੱਧ ਲੈ ਲਿਆ ਤੇ ਇਹਦੇ ਵਿੱਚ ਮੈਂ ਪਾਵਾਂਗੀ, ਮੈਂ ਲੈਵਾਂਗੀ ਸ਼ਹਿਦ, ਥੋੜਾ ਜਿਹਾ ਸ਼ਹਿਦ ਲਿਆ। ਸ਼ਹਿਦ ਲੈ ਲਓ, ਚੀਨੀ ਲੈ ਲਓ, ਮੈਂ ਪਰ ਸ਼ਹਿਦ ਵੀ ਥੋੜਾ ਜਿਹਾ ਲੈ ਰਹੀ ਹਾਂ, ਜ਼ਿਆਦਾ ਨਹੀਂ ਲੈ ਰਹੀ ਸ਼ਹਿਦ। ਤੇ ਮੈਂ ਅੱਜ ਚੀਨੀ ਯੂਜ਼ ਕਰਾਂਗੀ ਇਹਦੇ ਵਿੱਚ। ਤਾਂ ਇਹ ਮੈਂ ਚੀਨੀ ਦਾ ਪਾਊਡਰ ਬਣਾ ਕੇ ਰੱਖਿਆ ਹੋਇਆ, ਇੱਕ ਚਮਚ ਜਿਹੜੀ ਮੈਂ ਚੀਨੀ ਲੈ ਲਾਂਗੀ। ਚੀਨੀ ਦੇ ਨਾਲ ਬਹੁਤ ਗਲੋ ਆਉਂਦਾ ਹੈ। ਤੇ ਇਹਦੇ ਵਿੱਚ ਪਾਵਾਂਗੇ ਅਸੀਂ ਗੁਲਾਬ ਜਲ ਥੋੜਾ, ਇੱਕ ਚਮਚ ਤੇ ਗੁਲਾਬ ਜਲ ਪਾ ਲਿਆ ਸੀ। ਤੇ ਫਿਰ ਪਾਵਾਂਗੇ ਅਸੀਂ ਕੌਫੀ ਪਾਊਡਰ। ਕੌਫੀ ਜਿਹੜੀ ਮੈਂ ਆਲਰੇਡੀ ਹੀ ਲਿਆ ਕੇ ਰੱਖਦੀ ਹਾਂ। ਪਾਊਡਰ ਲੈ ਲਿਆ। ਇਹ ਮੈਂ ਕੌਫੀ ਕੱਢ ਕੇ ਇਹਦੇ 'ਚ ਰੱਖ ਲੈਂਦੀ ਹੁੰਦੀ ਟਾਈਟ ਕੰਟੇਨਰ 'ਚ, ਕਿਉਂਕਿ ਕੌਫੀ ਦੀ ਕਾਫੀ ਜ਼ਰੂਰਤ ਪੈਂਦੀ। ਤੇ ਇਹਨੂੰ ਅਸੀਂ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ ਐਲੋਵੇਰਾ ਜੈਲ ਪਾਵਾਂਗੀ। ਇਹ ਵਰਦਾਨ ਦੀ ਐਲੋਵੇਰਾ ਮੈਂ ਜੈਲ ਲਿਆਈ ਹੋਈ ਆ, ਆਲਰੇਡੀ ਘਰ 'ਚ ਰੱਖੀ ਹੋਈ ਆ। ਤੇ ਇਹਨੂੰ ਸ਼ੇਕ ਕਰ ਲਾਂਗੇ ਇਦਾਂ। ਤੇ ਜੇ ਘਰ ਵਿੱਚ ਹੀ ਤੁਹਾਡੇ ਲੱਗੀ ਹੋਈ ਹੈ ਐਲੋਵੇਰਾ, ਉਹ ਵੀ ਤੁਸੀਂ ਲਗਾ ਸਕਦੇ ਹੋ, ਵਿੱਚ ਪਾ ਸਕਦੇ ਹੋ। ਇਹ ਮੈਂ ਥੋੜੀ ਜਿਹੀ ਐਲੋਵੇਰਾ ਲੈ ਲਈ ਤੇ ਇਹਨੂੰ ਹੁਣ ਮਿਕਸ ਕਰ ਲਾਂਗੇ ਇਦਾਂ। ਤੇ ਇਹਦਾ ਚਿਹਰੇ ਤੇ ਲਗਾਉਣ ਤੇ ਇੰਨਾ ਵਧੀਆ ਇੱਕਦਮ ਉਸੇ ਟਾਈਮ ਹੀ ਤੁਹਾਡਾ ਇੰਨੇ ਵਧੀਆ ਲਗਾਉਣ ਦੇ ਨਾਲ ਫੇਸ਼ੀਅਲ ਦਾ ਵੀ ਤੁਸੀਂ ਕੰਮ ਕਰ, ਸਕਰਬ ਬਣਾ ਲਓ ਇਦਾਂ ਤੇ ਫੇਸ ਆਪਣੇ ਤੇ ਲਗਾਓ। ਇਹਨੂੰ ਚੰਗੀ ਤਰ੍ਹਾਂ ਇਦਾਂ ਮੈਲਟ ਕਰ ਲੈਣਾ। ਇਹ ਬਣ ਕੇ ਹੋ ਗਿਆ ਤਿਆਰ। ਇਹਨੂੰ ਆਪਣੇ ਚਿਹਰੇ ਤੇ ਤੁਸੀਂ 15 ਮਿੰਟ ਲਗਾ ਕੇ ਰੱਖਣਾ ਹੈ।
ਤੇ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਪੂਰੇ ਤੇ ਇਹ ਬਣ ਕੇ ਹੋ ਗਿਆ ਤਿਆਰ। ਤੇ ਇਹਨੂੰ ਹੁਣ ਮੈਂ ਬਰੱਸ਼ ਦੇ ਨਾਲ ਨਹੀਂ ਲਗਾਵਾਂਗੀ, ਮੈਂ ਹੱਥ ਨਾਲ ਹੀ ਲਗਾਵਾਂਗੀ। ਇਹਨੂੰ ਸਾਰੇ ਚਿਹਰੇ ਤੇ ਇਦਾਂ ਲਗਾ ਲਓ। ਥੋੜਾ ਚੀਨੀ ਦੇ ਨਾਲ ਤੇ ਸ਼ਹਿਦ ਦੇ ਨਾਲ ਥੋੜਾ ਚਿਪ ਚਿਪ ਲੱਗਦਾ, ਪਰ ਬਹੁਤ ਵਧੀਆ ਤੁਹਾਡਾ ਜਿਹਨੂੰ ਕਹਿ ਦਿੰਦੇ ਆ ਕਿ ਇੱਕਦਮ ਗਲੋ ਆ ਜਾਂਦਾ। ਤੇ ਇਹਨੂੰ ਮੈਂ ਹੱਥ ਦੇ ਨਾਲ ਇਦਾਂ ਲਗਾਵਾਂਗੀ ਔਰ ਸਕਿਨ ਜਿਹੜੀ ਤੁਹਾਡੀ ਟਾਈਟ ਹੋ ਜਾਏਗੀ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ, ਪਸੀਨਾ ਆਉਣਾ ਹਟ ਜਾਏਗਾ ਤੇ ਸਕਿਨ ਇੰਨੀ ਵਧੀਆ ਸਾਫ਼ ਹੁੰਦੀ ਹੈ ਨਾ, ਬਹੁਤ ਵਧੀਆ। ਤੇ ਇਹਨੂੰ ਤੁਸੀਂ ਸਾਰੇ ਬਾਹਾਂ ਤੇ, ਹੱਥਾਂ ਤੇ ਸਾਰਾ ਇਦਾਂ ਪੇਸਟ ਬਣਾ ਕੇ ਜਦੋਂ ਵਿਆਹ ਸ਼ਾਦੀ ਫੰਕਸ਼ਨ ਤੇ ਜਾਣਾ ਤੇ ਤੁਸੀਂ ਲਗਾਓ। ਇਹਨੂੰ ਮੈਂ ਸਾਰੇ ਇਦਾਂ ਲਗਾ ਲਾਂਗੀ। ਕੋਈ ਨੁਕਸਾਨ ਨਹੀਂ ਕਰਦਾ ਜੀ, ਬਾਅਦ ਚ ਤੁਸੀਂ ਵਾਸ਼ ਕਰ ਲਿਓ। ਚਿਹਰਾ ਮੈਂ ਪਹਿਲਾਂ ਸਾਫ਼ ਕੀਤਾ ਹੋਇਆ ਸੀਗਾ, ਕੁਛ ਲਗਾਇਆ ਨਹੀਂ ਹੋਇਆ ਮੈਂ, ਕੋਈ ਕਰੀਮ ਵਗੈਰਾ ਨਹੀਂ ਯੂਜ਼ ਕਰਦੀ ਮੈਂ, ਬਸ ਮੈਂ ਸੀਰਮ ਯੂਜ਼ ਕਰਦੀ ਹਾਂ ਮਲੱਠੀ ਦਾ। ਨਹਾ ਕੇ ਮਲੱਠੀ ਦਾ ਸੀਰਮ ਥੋੜਾ ਜਿਹਾ ਲਗਾ ਲਿਆ ਬਸ ਫੇਸ ਤੇ, ਬਹੁਤ ਵਧੀਆ। ਇਦਾਂ ਤੁਸੀਂ ਸਾਰੇ ਸਕਿਨ ਤੇ ਇਦਾਂ ਤੁਸੀਂ ਸਾਰੇ ਜਿੱਥੇ ਜਿੱਥੇ ਵੀ ਬਲੈਕ ਤੁਹਾਡੀ ਧੌਣ ਆ ਜਾਂ ਹਨਾ ਹੱਥ ਵਗੈਰਾ ਸਾਰੇ ਤੇ ਲਗਾ ਸਕਦੇ ਹੋ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਲਗਾ ਲਾਂਗੀ ਤੇ ਫਿਰ ਇਹਦਾ ਰਿਜ਼ਲਟ ਦੇਖਦੇ ਆ ਕਿ ਜਦੋਂ ਵਿਆਹ ਸ਼ਾਦੀ ਜਾਂਦੇ ਮੈਂ ਤੇ ਇਹੀ ਲਗਾਉਂਦੀ ਹਾਂ, ਬਹੁਤ ਵਧੀਆ ਹੈਗਾ। ਸਾਹਮਣੇ ਮੇਰੇ ਮਿਰਰ ਹੈ ਤਾਂ ਉਹਦੇ ਕਰਕੇ ਦੇਖਿਓ। ਇਹਨੂੰ ਚੰਗੀ ਤਰ੍ਹਾਂ ਲਗਾ ਲਾਂਗੇ, ਮੋਟੀ ਮੋਟਾ ਥੋੜਾ ਲੇਪ ਕਰ ਲੈਂਦੇ ਹਾਂ। ਤੇ ਇਹਨੂੰ ਮੈਂ 15 ਮਿੰਟ ਰੱਖਾਂਗੀ। 15 ਮਿੰਟ ਸੁੱਕੇਗਾ, ਉਸ ਤੋਂ ਬਾਅਦ ਥੋੜੀ ਥੋੜੀ ਮਸਾਜ ਕਰਾਂਗੀ। ਤੇ ਇਹ ਜਿਹੜਾ ਬਚਿਆ ਹੈ ਤੁਸੀਂ ਆਪਣੇ ਹੱਥ ਤੇ ਇਦਾਂ ਲਗਾਓ, ਹੱਥ ਵੀ ਤੁਹਾਡੀਆਂ ਜਿਹੜੀਆਂ ਗੰਢਾਂ ਸਾਰੀਆਂ ਸਾਫ਼ ਹੋ ਜਾਣਗੀਆਂ। ਤੁਸੀਂ ਨਹਾਉਣ ਤੋਂ ਪਹਿਲਾਂ ਇਦਾਂ ਕਰੋ ਕਿ ਇਦਾਂ ਥੋੜਾ ਜ਼ਿਆਦਾ ਬਣਾ ਲਓ ਤੇ ਆਪਣੇ ਪੂਰੀ ਹੀ ਸਕਿਨ ਤੇ ਲਗਾ ਲਓ। ਤੇ ਇਹਦੇ ਵਿੱਚ ਤੁਸੀਂ ਆਇਲ ਵੀ ਪਾ ਸਕਦੇ ਹੋ, ਪਰ ਮੈਂ ਅੱਜ ਆਇਲ ਨਹੀਂ ਪਾਇਆ, ਇਹ ਮੈਂ ਸਿੰਪਲ ਹੀ ਇਦਾਂ ਲਗਾਇਆ। ਤੁਸੀਂ ਬਦਾਮ ਰੋਗਨ ਪਾ ਲਓ ਜਾਂ ਗਲੀਸਰੀਨ, ਕੁਝ ਵੀ ਯੂਜ਼ ਕਰ ਸਕਦੇ ਹੋ ਇਹਦੇ ਵਿੱਚ। ਤੇ ਇਹਦੇ ਵਿੱਚ ਮੈਂ ਬਸ ਇਹ ਅੱਜ ਗੁਲਾਬ ਜਲ ਹੀ ਪਾਇਆ ਤੇ ਚੀਨੀ ਹੈ, ਥੋੜਾ ਸ਼ਹਿਦ, ਥੋੜਾ ਜਿਹਾ ਇੱਕ ਤੁਬਕ ਪਾਇਆ ਮੈਂ ਸ਼ਹਿਦ ਦਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਲਗਾ ਲਾਂਗੀ। ਹੁਣ ਮਿਲਦੇ ਆ 15 ਮਿੰਟ ਬਾਅਦ। ਪੂਰੇ 15 ਮਿੰਟ ਹੋ ਗਏ ਨੇ ਤੇ ਇਹ ਥੋੜਾ ਸੁੱਕ ਗਿਆ ਹੈ। ਤੇ ਇਹਨੂੰ ਇਦਾਂ ਅਸੀਂ ਹੱਥਾਂ ਨੂੰ ਵੀ ਮਲ ਲਾਂਗੇ ਇਦਾਂ।
ਹੌਲੀ ਹੌਲੀ ਮਲਣਾ ਤੁਸੀਂ ਫੇਸ ਨੂੰ, ਥੋੜਾ ਹੌਲੀ ਹੌਲੀ ਮਲਣਾ, ਚਿਪ ਚਿਪ ਥੋੜਾ ਲੱਗ ਹੋਏਗਾ ਤੇ ਬਹੁਤ ਵਧੀਆ ਇਹਦਾ ਆਏਗਾ ਤੁਹਾਨੂੰ ਗਲੋ ਇਹਦਾ ਬਹੁਤ ਵਧੀਆ, ਤੁਹਾਡੀ ਸਕਿਨ ਟਾਈਟ ਹੋ ਜਾਏਗੀ। ਜਿੰਨਾ ਭੈਣਾਂ ਨੂੰ ਪਸੀਨਾ ਬਹੁਤ ਆਉਂਦਾ ਗਰਮੀਆਂ ਦੇ ਫੰਕਸ਼ਨ ਵਿੱਚ, ਤੇ ਤੁਸੀਂ ਇਹ ਲਗਾ ਸਕਦੇ ਹੋ। ਤੇ ਇਹਨੂੰ ਇਦਾਂ ਕਰਕੇ ਥੋੜਾ, ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਜਦੋਂ ਤੁਸੀਂ ਲਗਾਓਗੇ ਉਦੋਂ ਗੱਲ ਨਹੀਂ ਕਰਨਾ ਤੁਸੀਂ। ਇੱਥੋਂ ਇਦਾਂ ਕਰਕੇ ਸਕਿਨ ਨੂੰ, ਇੱਥੋਂ ਵੀ ਇੱਥੇ ਰਿੰਕਲਸ ਹੋ ਜਾਂਦੇ ਨੇ ਇਦਾਂ, ਇੱਥੇ ਵੀ ਤੇ ਇੱਥੇ ਵੀ ਜਿਹੜੀਆਂ ਬਣ ਜਾਂਦੀਆਂ ਲਾਈਨਾਂ ਜਿਹੀਆਂ, ਤੇ ਕੋਸ਼ਿਸ਼ ਕਰਨੀ ਇੱਦਾਂ ਇੱਦਾਂ ਕਰਕੇ। ਇੱਦਾਂ ਪੋਲੀ ਪੋਲੀ ਮਸਾਜ ਕਰਨੀ। ਇਹ ਥੋੜਾ ਹੁਣ ਥੋੜਾ ਜਿਹਾ ਹੋ ਗਿਆ, ਥੋੜਾ ਸਖਤ ਜਿਹਾ ਗਾੜਾ ਜਿਹਾ ਹੋ ਗਿਆ ਤੇ ਥੋੜਾ ਮਲਣ ਵਿੱਚ ਵੀ ਥੋੜੀ ਆਉਂਦਾ ਹੈ ਕਿ ਜ਼ੋਰ, ਪਰ ਪੋਲਾ ਪੋਲਾ ਤੁਸੀਂ ਲਗਾ ਕੇ ਇੱਦਾਂ ਇੱਦਾਂ ਕਰ ਲੈਣੀ ਮਸਾਜ। ਤੇ ਫਿਰ ਇਹਨੂੰ ਪਾਣੀ, ਸਿੰਪਲ ਪਾਣੀ ਨਾਲ ਤੁਸੀਂ ਧੋ ਲੈਣਾ, ਕਿਉਂਕਿ ਇਹਦੇ 'ਚ ਚੀਨੀ ਪਾਈ ਹੁੰਦੀ ਹੈ ਤੇ ਥੋੜਾ ਜ਼ਿਆਦਾ ਚਿਪ ਚਿਪ ਜਿਹਾ ਲੱਗਣ ਲੱਗਦਾ। ਇਸ ਕਰਕੇ ਮੈਂ ਫੇਸ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਵਾਂਗੀ। ਤੇ ਜ਼ਰੂਰ ਆਪਣੇ ਤੇ ਟਾਈਮ ਦਿਆ ਕਰੋ ਸਾਰੀਆਂ ਭੈਣਾਂ। ਕੋਈ ਟਾਈਮ ਨਹੀਂ ਲੱਗਦਾ, ਰਾਤ ਨੂੰ ਕਰ ਲਓ ਜਿੰਨਾ ਭੈਣਾਂ ਕੋਲ ਟਾਈਮ ਨਹੀਂ ਹੈਗਾ। ਕੋਈ ਇੱਕ ਟਾਈਮ ਰੱਖ ਲਓ ਜਦੋਂ ਤੁਸੀਂ ਫ੍ਰੀ ਹੁੰਦੇ ਹੋ, ਉਦੋਂ ਤੁਸੀਂ ਆਪਣੀ ਸਕਿਨ ਤੇ ਜ਼ਰੂਰ ਆਪਣੇ ਵਾਸਤੇ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਕਰੋਗੇ ਤੁਹਾਨੂੰ ਇੰਨੀ ਖੁਸ਼ੀ ਮਿਲੇਗੀ ਨਾ, ਕਿਉਂਕਿ ਸਾਰੀਆਂ ਭੈਣਾਂ ਨੂੰ ਟੈਨਸ਼ਨਾਂ, ਹਰ ਇੱਕ ਇਨਸਾਨ ਨੂੰ ਅੱਜਕੱਲ੍ਹ ਟੈਨਸ਼ਨਾਂ ਤੇ ਹੁੰਦੀਆਂ ਹੀ ਆ ਨਾ, ਕੁਛ ਵੀ ਗੱਲ ਹੈ ਨਾ ਤੇ ਘਰਾਂ ਵਿੱਚ। ਪਰ ਇਹ ਨਹੀਂ ਹੋਣਾ ਕਿ ਕਈਆਂ ਭੈਣਾਂ ਬਿਲਕੁਲ ਹੀ ਡਿਪਰੈਸ਼ਨ 'ਚ ਚਲ ਜਾਂਦੀਆਂ। ਥੋੜ੍ਹੀ ਜਿੰਨੀ ਆਪਣੀ ਜ਼ਿੰਦਗੀ ਜੀ ਕੇ ਦੇਖਿਓ, ਦੇਖੋ ਤੁਹਾਨੂੰ ਕਿੰਨੀ ਖੁਸ਼ੀ ਮਿਲਦੀ ਹੈ। ਆਪਣੇ ਲਈ ਤੁਸੀਂ ਟਾਈਮ ਕੱਢੋਗੇ, ਤੁਹਾਨੂੰ ਬਹੁਤ ਖੁਸ਼ੀ ਮਿਲੇਗੀ। ਤੇ ਇੱਦਾਂ ਕਰਕੇ ਸਾਰਿਆਂ ਨੂੰ ਮਲ ਲੈਣਾ। ਤੇ ਹੁਣ ਮੈਂ ਵਾਸ਼ ਕਰਕੇ ਫਿਰ ਤੁਹਾਨੂੰ ਮਿਲਦੀ। ਮੈਂ ਫੇਸ ਵਾਸ਼ ਕਰਕੇ ਆ ਗਈ ਤੇ ਦੇਖੋ ਬਹੁਤ ਚਿਹਰਾ ਸਾਫ਼ ਹੋ ਗਿਆ ਤੇ ਪੋਲਾ ਪੋਲਾ ਇੱਦਾਂ ਇੱਦਾਂ ਸਾਫ਼ ਕਰ ਲੈਣਾ, ਬਹੁਤ ਫਰਕ ਪੈਂਦਾ, ਸਕਿਨ ਜਿਹੜੀ ਟਾਈਟ ਹੋ ਗਈ। ਤੇ ਸਾਰੀਆਂ ਭੈਣਾਂ ਜ਼ਰੂਰ ਇੱਦਾਂ ਕਰਿਆ ਕਰੋ ਆਪਣੇ ਚਿਹਰੇ ਤੇ। ਤੇ ਹੱਥ ਵੀ ਵੇਖੋ ਮੇਰੇ ਸਾਫ਼ ਹੋ ਗਏ।
ਹੱਥ ਵੀ ਇੱਕਦਮ ਸਾਫ਼ ਹੋ ਗਏ। ਦੇਖੋ, ਬਾਹਾਂ ਦੀ ਸਕਿਨ ਦੇ ਨਾਲੋਂ ਹੱਥ, ਬਾਹਾਂ ਤੇ ਟੈਨ ਆਈ ਹੋਈ ਹੈ। ਤੇ ਨਹਾਉਣ ਤੋਂ ਪਹਿਲਾਂ ਤੁਸੀਂ ਆਪਣੇ ਪੂਰੇ ਸਰੀਰ ਤੇ ਇਦਾਂ ਲਗਾਓ ਤੇ ਤੁਹਾਡੇ ਬਹੁਤ ਵਧੀਆ ਨਿਖਾਰ ਆ ਜਾਏਗਾ। ਜਿਹੜੀ ਵੀ ਟੈਨ ਧੁੱਪ 'ਚ ਜਾ ਕੇ ਖਰਾਬ ਹੋਇਆ ਤੁਹਾਡਾ ਚਿਹਰਾ ਵਗੈਰਾ ਸਾਰਾ ਠੀਕ ਹੋ ਜਾਏਗਾ। ਤੇ ਫਿਰ ਖੁਸ਼ੀ ਮਿਲਦੀ ਜਦੋਂ ਸਾਫ਼, ਹੈ ਨਾ। ਰੰਗ ਤੇ ਨਹੀਂ ਮੇਰਾ ਵੀ ਇੰਨਾ ਫੇਅਰ, ਪਰ ਇਹ ਵਾ ਕਿ ਸਕਿਨ ਮੇਰੀ ਜਿਹੜੀ ਸਾਫ਼ ਹੋ ਜਾਂਦੀ, ਮੈਨੂੰ ਇੰਨਾ ਹੀ ਬਹੁਤ ਹੈ। ਤੇ ਫਰਕ ਵੀ ਪੈਂਦਾ, ਇਹ ਨਹੀਂ ਕਿ ਫਰਕ ਨਹੀਂ ਪੈਂਦਾ, ਬਹੁਤ ਫਰਕ ਪੈਂਦਾ। ਤੇ ਇਸ ਤੋਂ ਬਾਅਦ ਤੁਸੀਂ ਕੁਝ ਵੀ ਲਗਾ ਸਕਦੇ ਹੋ। ਜਿਹੜਾ ਮੈਂ ਇਹ ਸੀਰਮ ਬਣਾਇਆ ਹੋਇਆ ਮਲੱਠੀ ਦਾ, ਤੇ ਇਹ ਮਲੱਠੀ ਦੀ ਵੀ ਮਸਾਜ ਕਰ ਸਕਦੇ ਹੋ, ਪਰ ਮੈਂ ਇਹ ਹੁਣ ਸੀਰਮ ਲਗਾਵਾਂਗੀ, ਥੋੜਾ ਜਿਹਾ ਲਗਾਵਾਂਗੀ। ਆ ਦੇਖੋ, ਇੰਨਾ ਕੁ ਤੁਪਕਾ ਇੱਦਾਂ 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 ਲਗਾ ਲਾਂਗੇ। ਤੇ ਬਹੁਤ ਵਧੀਆ ਕਿ ਇਹ ਮੇਰੇ ਬੇਟੇ ਦੇ ਨਾ ਬਹੁਤ ਜ਼ਿਆਦਾ ਮੂੰਹ ਦੇ ਉੱਤੇ ਨਾ ਕਿੱਲ ਵਗੈਰਾ ਹੋ ਗਏ ਨੇ। ਇਹਨੂੰ ਇੱਦਾਂ ਕਰਕੇ ਥੋੜਾ ਜਿਹਾ ਬਿਲਕੁਲ ਲਗਾਓ, ਬਹੁਤ ਵਧੀਆ। ਮੇਰੇ ਕੋ ਕਾਫੀ ਦਿਨਾਂ ਤੋਂ ਲਗਾਇਆ ਹੀ ਨਹੀਂ ਜਾ ਰਿਹਾ ਕਿ ਘਰ ਦੇ ਰੁਝੇਵਿਆਂ ਕਰਕੇ ਮੇਰੇ ਕੋ ਆਪ ਹੀ ਨਹੀਂ ਟਾਈਮ ਨਿਕਲਦਾ। ਤੇ ਦੇਖੋ, ਸਕਿਨ ਕਿੰਨਾ ਸੋਹਣਾ ਸਾਫ਼ ਹੋ ਗਈ, ਹੱਥ ਵੀ ਐ ਮੁਲਾਇਮ ਹੋ ਗਿਆ, ਕੋਈ ਜਲਨ ਨਹੀਂ, ਕੁਛ ਨਹੀਂ। ਤੁਸੀਂ ਦੇਖ ਸਕਦੇ ਹੋ ਲਾਈਵ ਰਿਜ਼ਲਟ ਤੁਹਾਡੇ ਸਾਹਮਣੇ ਕਿ ਸਕਿਨ ਬਹੁਤ ਸਾਫ਼ ਹੋ ਗਈ ਹੈ, ਚਿਹਰਾ ਇੱਕਦਮ, ਜਿਹੜੀਆਂ ਝੁਰੜੀਆਂ ਵਗੈਰਾ ਇਦਾਂ ਸਾਰੀਆਂ ਹਟ ਜਾਣਗੀਆਂ। ਔਰ ਜਿੰਨਾ ਭੈਣਾਂ ਦੇ ਜਿਸ ਤਰ੍ਹਾਂ ਛਾਈਆਂ ਪੈ ਜਾਂਦੀਆਂ, ਉਹਨਾਂ ਦੀਆਂ ਵੀ ਇੱਕਦਮ ਠੀਕ ਹੋ ਜਾਂਦੀਆਂ। ਤੁਸੀਂ ਜ਼ਰੂਰ ਕੁਛ ਨਾ ਕੁਛ ਟਰਾਈ ਕਰਦੇ ਰਿਹਾ ਕਰੋ ਰੋਜ਼ ਕੁਛ, ਜਿਹੜਾ ਮੈਂ ਤੁਹਾਨੂੰ ਦੱਸਦੀ ਹਾਂ ਨਾ, ਉਹ ਕੁਛ ਨਾ ਕੁਛ ਜ਼ਰੂਰ ਟਰਾਈ ਕਰਿਆ ਕਰੋ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਅਗਰ ਥੋੜੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਜੀ ਫਿਰ ਕੱਲ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਆ ਜਾਂ ਹੋਮ ਰੈਮਡੀ ਲੈ ਕੇ ਆਉਂਦੇ ਆ। Okay, bye bye, take care, ਸਤਿ ਸ਼੍ਰੀ ਅਕਾਲ।